ਕਹਾਣੀ ਹੁੰਦੀ ਆ ਇੱਕ ਬਜ਼ੁਰਗ ਬਾਬੇ ਦੀ ਤੇ ਇੱਕ ਵਪਾਰੀ ਦੀ। ਉਹ ਕਹਿੰਦਾ ਬਾਬਾ ਜੀ ਮੈਂ ਇਕੱਲਾ ਤੁਰਿਆ ਜਾਂਦਾ ਸੀ, ਮੈਂ ਸੋਚਿਆ ਵੀ ਤੁਹਾਡੇ ਨਾਲ ਗੱਲਾਂ ਬਾਤਾਂ ਮਾਰਦਾ ਜਾਊਂਗਾ। ਬਾਬਾ ਉਹਨੂੰ ਗੱਲ ਸੁਣਾਉਂਦਾ, ਕਹਿੰਦਾ ਸਭ ਤੋਂ ਪਹਿਲੀ ਗੱਲ, ਚਾਰ ਬੰਦਿਆਂ 'ਚ ਖੜਾ ਤਾਂ ਕਹਿੰਦਾ ਤੂੰ ਕਦੇ ਵੀ ਸ਼ਰਤ ਨਹੀਂ ਲਾਉਣੀ। ਭਾਈ ਪਿੰਡ ਦੇ ਵਿੱਚ ਜਿਹੜੇ ਸੱਥ ਦੇ ਬੈਠੇ ਹੁੰਦੇ ਆ ਉਹਨਾਂ 'ਚ ਗੱਲਾਂ ਬਾਤਾਂ ਹੋਣ ਲੱਗ ਜਾਂਦੀਆਂ ਨੇ। ਉਹ ਕਹਿੰਦੇ ਵੀ ਫਿਰ ਸ਼ਰਤ ਤਾਂ ਲਾਉਣੀ ਆ, ਕਹਿੰਦੇ ਵੱਡੀ ਤਕੜੀ ਚੀਜ਼ ਦੀ ਲਾਓ। ਕਹਿੰਦੇ ਚਲੋ ਜੀ। ਦੂਜੇ ਨੂੰ ਸਾਰੇ ਪਿੰਡ 'ਚ ਗੱਲ ਉੱਡ ਜਾਂਦੀ ਆ ਵੀ ਜਿਹੜਾ ਛੜਾ ਗਾ, ਜੇ ਵਪਾਰੀ ਹਾਰ ਗਿਆ ਤਾਂ ਛੜਾ ਵਪਾਰੀ ਦੀ ਘਰ ਵਾਲੀ ਨੂੰ ਜਾ ਕੇ ਹੱਥ ਲਾਊਗਾ ਤੇ ਉਹਦੀ ਘਰ ਵਾਲੀ ਛੜੇ ਦੀ ਹੋ ਜੂ। ਉਹ ਕੀ ਕਰਦਾ, ਵਪਾਰੀ ਦੀ ਘਰ ਵਾਲੀ ਨੂੰ ਕਹਿੰਦਾ ਭਾਈ ਤੂੰ ਐਂ ਕਰ, ਚੰਗੀ ਤਰ੍ਹਾਂ ਤਿਆਰ ਹੋ ਜਾ, ਪੂਰੀ ਸੋਹਣੀ ਬਣ ਕੇ, ਸੁਰਖੀ ਬਿੰਦੀ ਲਾ ਕੇ, ਚੰਗੇ ਸਭ ਤੋਂ ਨਵਾਂ ਕੱਪੜਾ ਪਾ ਕੇ, ਗਲ 'ਚ ਹਾਰ ਪਾ ਕੇ ਕੋਠੇ ਤੇ ਬਹਿ ਜਾ। ਕਹਿੰਦੇ ਠੀਕ ਹੈ ਜੀ। ਉਹਨੂੰ ਕੋਠੇ ਤੇ ਬਿਠਾ ਦਿੰਦੇ ਨੇ। ਚਾਰੇ ਬੰਦੇ ਇਕੱਠੇ ਹੋ ਕੇ ਆਉਂਦੇ ਨੇ, ਉਹਦਾ ਗੇਟ ਖੜਕਾਉਂਦੇ ਨੇ ਵਪਾਰੀ ਦਾ। ਉਹਨੂੰ ਕਹਿੰਦੇ ਵੀ ਭਾਈ ਆਹ ਮੁੰਡਾ ਐਂ ਕਰਕੇ ਮਰ ਗਿਆ ਤੇ ਇਹਦਾ ਹੁਣ ਥੇਹ ਪਤਾ ਤਾਂ ਕੋਈ ਪਤਾ ਹੀ ਨਹੀਂ ਹੈਗਾ। ਕਹਿੰਦੇ ਇਹਨੂੰ ਚੱਕ ਕੇ ਤੁਸੀਂ ਨਹਿਰ 'ਚ ਜੇ ਸਿੱਟ ਸਕਦਾ ਤਾਂ ਸਿੱਟ ਦੇ। ਇਹ ਤੋਂ ਬਾਅਦ ਘਰੇ ਆਉਂਦਾ ਆਉਂਦਾ ਉਹ ਸੋਚਦਾ ਵੀ ਬਾਬੇ ਦੀਆਂ ਤਾਂ ਤਿੰਨੇ ਗੱਲਾਂ ਪੱਕੀਆਂ ਰਹੀਆਂ, 100-100 ਰੁਪਇਆ ਦਿੱਤਾ, ਮੇਰਾ ਤਾਂ ਕੰਮ ਆ ਗਿਆ। ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਨਵੀਂ ਕਹਾਣੀ ਲੈ ਕੇ ਆਇਆ। ਉਮੀਦ ਕਰਦਾ ਤੁਹਾਨੂੰ ਕਹਾਣੀ ਪਸੰਦ ਆਊਗੀ। ਕਹਾਣੀ ਕੀ ਆ? ਕਹਾਣੀ ਹੁੰਦੀ ਆ ਇੱਕ ਬਜ਼ੁਰਗ ਬਾਬੇ ਦੀ ਤੇ ਇੱਕ ਵਪਾਰੀ ਦੀ। ਉਹ ਵਪਾਰੀ ਆਪਣੇ ਪਿੰਡ ਤੋਂ ਦੂਰ ਕਿਸੇ ਸ਼ਹਿਰ ਦੇ ਵਿੱਚ ਵਪਾਰ ਕਰਦਾ ਹੁੰਦਾ ਤੇ ਉਹ ਮਹੀਨੇ ਜਾਂ 20 ਦਿਨਾਂ ਬਾਅਦ ਆਪਣੇ ਪਿੰਡ ਗੇੜਾ ਮਾਰਦਾ ਆਪਣੇ ਪਰਿਵਾਰ ਕੋਲੇ। ਹੁੰਦਾ ਇਹ ਆ ਵੀ ਇੱਕ ਦਿਨ ਉਹ ਟ੍ਰੇਨ ਚੜ੍ਹ ਕੇ ਆਪਣੇ ਪਿੰਡ ਆਉਂਦਾ ਤੇ ਉਹਦਾ ਪਿੰਡ ਜਿਹੜਾ ਰੇਲਵੇ ਸਟੇਸ਼ਨ ਤੋਂ 3-4 ਕਿਲੋਮੀਟਰ ਦੂਰ ਹੁੰਦਾ। ਹੁਣ ਜਦੋਂ ਰੇਲਵੇ ਸਟੇਸ਼ਨ ਦੇ ਉੱਤੇ ਆਉਂਦਾ ਤੇ ਰੇਲ ਦੇ ਵਿੱਚੋਂ ਉਤਰਦਾ ਤਾਂ ਉਹਨੂੰ ਲੱਗਦਾ ਵੀ ਮੈਂ ਇਕੱਲਾ ਤੁਰਿਆ ਜਾਂਦਾ, ਜੇ ਮੈਨੂੰ ਕੋਈ ਸਾਥ ਮਿਲ ਜੇ, ਕਿਸੇ ਨਾਲ ਮੈਂ ਗੱਲਾਂ ਬਾਤਾਂ ਮਾਰ ਲਾਂ ਤਾਂ ਕਹਿੰਦਾ ਵੀ ਵਧੀਆ ਹੋ ਜੇ। ਉਹ ਦੇਖਦਾ ਵੀ ਕੋਈ ਬਜ਼ੁਰਗ ਤੁਰਿਆ ਜਾਂਦਾ ਹੁੰਦਾ, ਉਹ ਬਜ਼ੁਰਗ ਨੂੰ ਹਾਕ ਮਾਰਦਾ ਵੀ ਬਾਬਾ ਜੀ ਰੁਕਿਓ। ਉਹ ਬਾਬਾ ਭਾਈ ਰੁਕ ਜਾਂਦਾ। ਉਹ ਕਹਿੰਦਾ ਬਾਬਾ ਜੀ ਮੈਂ ਇਕੱਲਾ ਤੁਰਿਆ ਜਾਂਦਾ ਸੀ, ਮੈਂ ਸੋਚਿਆ ਵੀ ਤੁਹਾਡੇ ਨਾਲ ਗੱਲਾਂ ਬਾਤਾਂ ਮਾਰਦਾ ਜਾਊਂਗਾ। ਉਹ ਕਹਿੰਦਾ ਠੀਕ ਆ ਬਿੱਲਿਆ, ਤੂੰ ਮੇਰੇ ਨਾਲ ਗੱਲਾਂ ਬਾਤਾਂ ਕਰ ਲਾ, ਪਰ ਕਹਿੰਦਾ ਮੈਂ ਹਰੇਕ ਗੱਲ ਸੁਣਾਉਣ ਦਾ 100 ਰੁਪਈਆ ਲੈਂਦਾ। ਉਹ ਵਪਾਰੀ ਹੈਰਾਨ ਹੋ ਗਿਆ ਵੀ ਬਾਬਾ ਇਹੋ ਜਿਹੀ ਕਿਹੜੀ ਗੱਲ ਦੱਸਦਾ ਜਿਹੜਾ 100 ਰੁਪਈਆ ਲੈਂਦਾ। ਉਹ ਸੋਚੀ ਪਿਆ ਰਹਿੰਦਾ, ਥੋੜ੍ਹਾ ਜਿਹਾ ਤੁਰਦੇ ਨੇ, ਫਿਰ ਉਹ ਬਾਬੇ ਨੂੰ 100 ਰੁਪਈਆ ਕੱਢ ਕੇ ਦੇ ਦਿੰਦਾ। ਕਹਿੰਦਾ ਆਹ ਚੱਕ ਬਾਬਾ, ਮੈਨੂੰ ਕੋਈ ਗੱਲ ਹੀ ਸੁਣਾ ਦੇ ਫਿਰ। ਕਹਿੰਦਾ ਐਂ ਤਾਂ ਟਾਈਮ ਪਾਸ ਹੋਣਾ ਨਹੀਂ। ਬਾਬਾ ਉਹਨੂੰ ਗੱਲ ਸੁਣਾਉਂਦਾ, ਕਹਿੰਦਾ ਸਭ ਤੋਂ ਪਹਿਲੀ ਗੱਲ, ਕਹਿੰਦਾ ਜਦੋਂ ਵੀ ਕਿਤੇ ਸੱਥ ਦੇ ਵਿੱਚ ਖੜ੍ਹਾ ਜਾਂ ਚਾਰ ਬੰਦਿਆਂ 'ਚ ਖੜ੍ਹਾ ਤਾਂ ਕਹਿੰਦਾ ਤੂੰ ਕਦੇ ਵੀ ਸ਼ਰਤ ਨਹੀਂ ਲਾਉਣੀ। ਉਹ ਕਹਿੰਦਾ ਠੀਕ ਹੈ ਜੀ। ਇਹ ਤੋਂ ਬਾਅਦ ਬਾਬਾ ਚੁੱਪ ਕਰਕੇ ਫੇਰ ਤੁਰ ਪੈਂਦਾ। ਉਹ ਵਪਾਰੀ ਕਹਿੰਦਾ ਵੀ ਬਸ ਜੀ ਇਸੇ ਗੱਲ ਦਾ 100 ਰੁਪਈਆ? ਉਹ ਕਹਿੰਦਾ ਹਾਂ ਭਾਈ ਇਸੇ ਗੱਲ ਦਾ 100 ਰੁਪਈਆ। ਚਲੋ ਫੇਰ ਗਾਹਾਂ ਤੁਰੇ ਜਾਂਦੇ ਨੇ, ਤੁਰੇ ਜਾਂਦੇ ਨੇ। ਵਪਾਰੀ ਨੂੰ ਲੱਗਦਾ ਵੀ ਯਾਰ ਇੱਕ ਅੱਧੀ ਗੱਲ ਹੋਰ ਕਰ ਲਾਂ ਵੀ ਮੈਥੋਂ ਤਾਂ ਰਿਹਾ ਨਹੀਂ ਜਾਂਦਾ। ਵਪਾਰੀ 100 ਰੁਪਏ ਦਾ ਨੋਟ ਕੱਢ ਕੇ ਉਹਨੂੰ ਹੋਰ ਫੜਾ ਦਿੰਦਾ ਤੇ ਬਾਬੇ ਨੂੰ ਕਹਿੰਦਾ ਬਾਬਾ ਇੱਕ ਗੱਲ ਹੋਰ ਸੁਣਾ ਦੇ। ਬਾਬਾ ਕਹਿੰਦਾ ਲੈ ਸੁਣ ਫਿਰ ਗੱਲ। ਕਹਿੰਦਾ ਜੇ ਕਦੇ ਵੀ ਕੋਈ ਸਮਾਨ ਖਰੀਦਦਾ ਤਾਂ ਉਹਦਾ ਮੁੱਲ ਪਹਿਲਾਂ ਨਿਰਧਾਰਤ ਕਰਨਾ, ਇਹ ਨਾ ਹੋਵੇ ਵੀ ਕਿਤੇ ਤੂੰ ਮੁੱਲ ਉਹਦਾ ਪਹਿਲਾਂ ਨਾ ਨਿਰਧਾਰਤ ਕਰੇ। ਕਹਿੰਦਾ ਫਿਰ ਤੂੰ ਫਸ ਜਾਏਗਾ, ਕਿਸੇ ਨਾ ਕਿਸੇ ਦਿਨ ਫਸ ਜਾਏਗਾ। ਉਹ ਕਹਿੰਦਾ ਬਾਬਾ ਜੀ ਸੱਤ ਵਚਨ। ਹੋਰ ਅੱਗੇ ਤੁਰੇ ਆਉਂਦੇ ਨੇ, ਤੁਰੇ ਆਉਂਦੇ ਨੇ। ਜਦੋਂ ਪਿੰਡ ਨੇੜੇ ਆਉਣ ਲੱਗਦਾ ਤਾਂ ਉਹਦੇ ਜੇਬ 'ਚ 100 ਰੁਪਈਆ ਬਚਿਆ ਹੁੰਦਾ। ਉਹ ਕਹਿੰਦਾ ਵੀ ਕਿਉਂ ਨਾ ਬਾਬੇ ਨੂੰ ਦੇ ਕੇ ਇੱਕ ਅੱਧੀ ਗੱਲ ਹੋਰ ਸੁਣ ਲਈਏ।
ਉਹ ਬਾਬੇ ਨੂੰ 100 ਰੁਪਇਆ ਦਿੰਦਾ ਤੇ ਕਹਿੰਦਾ ਲਓ ਬਾਬਾ ਜੀ 100 ਰੁਪਇਆ, ਤਾਂ ਮੈਨੂੰ ਹੋਰ ਗੱਲ ਦੱਸੋ। ਉਹ ਕਹਿੰਦਾ ਸ਼ੇਰਾ, ਜੇ ਚਾਰ ਬੰਦੇ ਪਿੰਡ ਦੇ ਜਾਂ ਕੋਈ ਵੀ ਮੋਹਤਬਾਰ ਬੰਦੇ ਤੈਨੂੰ ਕੋਈ ਕੰਮ ਕਹਿਣ ਨਾ ਤਾਂ ਉਹਨੂੰ ਕਰ ਦੀ, ਉਹ 'ਚ ਸ਼ਰਮ ਨਾ ਮੰਨੀ ਤੇ ਨਾ ਉਹ 'ਚ ਕੋਈ ਸੋਚੀ ਕਰੀ ਜ਼ਿਆਦਾ। ਉਹ ਕਹਿੰਦਾ ਠੀਕ ਹੈ ਬਾਬਾ ਜੀ। ਇੰਨੀ ਗੱਲ ਕਹਿ ਕੇ ਦੋਨੇ ਆਪਣੇ ਆਪਣੇ ਪਿੰਡ ਵੱਲ ਨੂੰ ਤੁਰ ਪੈਂਦੇ ਆ। ਉੱਥੋਂ ਚਰਸਤਾ ਹੁੰਦਾ, ਚਰਸਤੇ ਤੋਂ ਆਪਣੇ ਆਪਣੇ ਪਿੰਡ ਨੂੰ ਹੋ ਜਾਂਦੇ ਆ। ਤਾਂ ਥੋੜ੍ਹਾ ਜਿਹਾ ਚਾਰ ਕਦਮ ਤੁਰਦਾ ਤਾਂ ਉਹ ਪੁੱਛਦਾ ਵੀ ਯਾਰ ਬਾਬੇ ਦਾ ਕਿਉਂ ਨਾ ਥੇ ਪਤਾ ਤਾਂ ਪਤਾ ਕਰ ਲਈਏ ਵੀ ਬਾਬਾ ਰਹਿੰਦਾ ਕਿੱਥੇ ਆ, ਬਾਬੇ ਦਾ ਨਾਮ ਕੀ ਆ। ਉਹ ਬਾਬੇ ਨੂੰ ਹਾਕ ਮਾਰਦਾ ਵੀ ਬਾਬਾ ਰੁਕੀ। ਉਹ ਕਹਿੰਦਾ ਬਈ ਰੁਕ ਜਾਂਦਾ। ਬਾਬਾ ਕਹਿੰਦਾ ਹਾਂ ਬੇਲੇ ਦੱਸ। ਕਹਿੰਦਾ ਬਾਬਾ ਜੀ ਤੁਹਾਡਾ ਨਾਂ ਤੇ ਪਿੰਡ ਤਾਂ ਦੱਸ ਦਿਓ। ਕਹਿੰਦਾ ਭਾਈ ਮੇਰਾ ਨਾਂ ਹੈਗਾ ਗੱਜਣ ਸਿੰਘ ਤੇ ਮੇਰਾ ਪਿੰਡ ਹੈਗਾ ਗਾ ਧੌਲਾ। ਚਲੋ ਜੀ, ਇਹ ਤੋਂ ਬਾਅਦ ਦੋਨੇ ਆਪਣੇ ਆਪਣੇ ਪਿੰਡ ਨੂੰ ਹੋ ਜਾਂਦੇ ਨੇ। ਹੁਣ ਜਿਹੜਾ ਮੁੰਡਾ ਵਪਾਰੀ ਹੁੰਦਾ ਉਹ ਘਰੇ ਜਾਂਦਾ, ਚਾਹ ਪਾਣੀ ਪੀਂਦਾ, ਪਰਿਵਾਰ ਨੂੰ ਮਿਲਦਾ ਤੇ ਇਸ ਤੋਂ ਬਾਅਦ ਉਹ ਸੱਥ 'ਚ ਆ ਜਾਂਦਾ। ਸੱਥ ਦੇ ਵਿੱਚ ਹੁਣ ਪਿੰਡ ਦੇ ਜਿਹੜੇ ਬਜ਼ੁਰਗ ਲੋਕ ਵੀ ਬੈਠੇ ਹੁੰਦੇ ਨੇ, ਹੋਰ ਪਿੰਡ ਦੇ ਸ਼ਰਾਰਤੀ ਵੀ ਬੱਚੇ ਬੈਠੇ ਹੁੰਦੇ ਨੇ, ਗੱਲਾਂ ਮਾਰਨੀਆਂ ਸ਼ੁਰੂ ਕਰ ਦਿੰਦੇ ਨੇ। ਕਹਿੰਦੇ ਹਾਂ ਵੀ ਵਪਾਰੀਆ ਕੀ ਕੁਛ ਲੈ ਕੇ ਆਇਆ ਅੱਜ ਫਿਰ ਸ਼ਹਿਰ ਤੋਂ? ਅਤੇ ਵਪਾਰੀ ਉਹਨਾਂ ਨੂੰ ਦੱਸਦਾ ਵੀ ਮੈਂ ਕਾਫੀ ਸਮਾਨ ਲੈ ਕੇ ਆਇਆ। ਅਤੇ ਪਿੰਡ ਵਾਲੇ ਕਹਿੰਦੇ ਵੀ ਫਿਰ ਤੂੰ ਫਰੂਟ ਫਰਾਟ ਨਹੀਂ ਲੈ ਕੇ ਆਇਆ ਕੋਈ, ਮਤਲਬ ਫਲ ਫੁੱਲ ਨਹੀਂ ਲੈ ਕੇ ਆਇਆ ਖਾਣ ਨੂੰ? ਉਹ ਕਹਿੰਦਾ ਨਾ ਭਾਈ। ਕਹਿੰਦਾ ਪਰ ਮੈਂ ਇੱਕ ਇਹੋ ਜਿਹੇ ਬੀਜ ਲੈ ਕੇ ਆਇਆ ਜਿਹੜੇ ਕਹਿੰਦਾ ਮਹੀਨੇ ਦੇ ਵਿੱਚ ਤੁਹਾਨੂੰ ਫਲ ਖਵਾਉਣਾ ਸ਼ੁਰੂ ਕਰ ਦੇਣਗੇ। ਭਾਈ ਸਾਰੇ ਜਾਣੇ ਹੈਰਾਨ ਹੋ ਜਾਂਦੇ ਵੀ ਇਹੋ ਜਿਹੇ ਕਿਹੜੇ ਬੀਜ ਲੈ ਕੇ ਆਇਆ ਹੋਇਆ ਜਿਹੜੇ ਮਹੀਨੇ 'ਚ ਹਰੇ ਹੋ ਜਾਣਗੇ ਅਤੇ ਆਪਾਂ ਨੂੰ ਫਲ ਲੱਗਣੇ ਸ਼ੁਰੂ ਹੋ ਜਾਣਗੇ। ਉਹ ਵਪਾਰੀ ਕਹਿੰਦਾ ਵੀ ਮੈਂ ਤੁਹਾਨੂੰ ਰਜਾ ਦੂੰਗਾ, ਕਹਿੰਦਾ ਇੰਨੇ ਫਲ ਲੱਗਣਗੇ ਉਹ ਬੂਟੇ 'ਤੇ। ਚਲੋ ਜੀ, ਹੁਣ ਪਿੰਡ 'ਚ ਜਿਹੜੇ ਚਾਰ ਸ਼ਰਾਰਤੀ ਬੈਠੇ ਹੁੰਦੇ ਆ ਉਹ ਕਹਿੰਦੇ ਵੀ ਯਾਰ ਇਹ ਕਿਵੇਂ ਹੋ ਸਕਦਾ, ਵੀ ਮਸਲਾ ਕੀ ਆ, ਵੀ ਇਹ ਮਹੀਨੇ 'ਚ ਕਿਵੇਂ ਕਰੂਗਾ। ਉੱਥੇ ਭਾਈ ਸ਼ਰਤ ਲਾਉਣ ਲੱਗ ਜਾਂਦੇ ਉਹ ਤਾਂ। ਉੱਥੇ ਜਿਹੜੇ ਪਿੰਡ ਦੇ ਸ਼ਰਾਰਤੀ ਲੋਕ ਹੁੰਦੇ ਆ ਉਹ ਕਹਿੰਦੇ ਫਿਰ ਸ਼ਰਤ ਲਾ ਲਾ ਤੂੰ, ਜੇ ਕਹਿੰਦਾ ਮਹੀਨੇ 'ਚ ਤੂੰ ਨਾ ਖਵਾਏ ਤਾਂ ਤੂੰ ਹਾਰੇਂਗਾ ਅਤੇ ਜੇ ਤੂੰ ਮਹੀਨੇ 'ਚ ਖਵਾ ਤੇ ਤਾਂ ਅਸੀਂ ਹਾਰ ਜਾਂਗੇ। ਭਾਈ ਪਿੰਡ ਦੇ ਵਿੱਚ ਸਾਰੇ ਜਾਣੇ ਉੱਥੇ ਜਿਹੜੇ ਸੱਥ ਦੇ ਬੈਠੇ ਹੁੰਦੇ ਆ ਉਹਨਾਂ 'ਚ ਗੱਲਾਂ ਬਾਤਾਂ ਹੋਣ ਲੱਗ ਜਾਂਦੀਆਂ ਨੇ। ਉਹ ਕਹਿੰਦੇ ਵੀ ਫਿਰ ਸ਼ਰਤ ਤਾਂ ਲਾਉਣੀ ਆ, ਕਹਿੰਦੇ ਵੱਡੀ ਤਕੜੀ ਚੀਜ਼ ਦੀ ਲਾਓ। ਕਹਿੰਦੇ ਚਲੋ ਜੀ। ਉਹਨਾਂ ਦੇ ਵਿੱਚੋਂ ਇੱਕ ਸ਼ਰਾਰਤੀ ਜਿਹਾ ਬੰਦਾ ਆਉਂਦਾ, ਛੜਾ ਜਿਹਾ ਟਾਈਪ ਬੰਦਾ ਹੁੰਦਾ ਜਿਹੜਾ ਪਿੰਡ ਦੇ ਵਿੱਚ ਹੈ ਨਾ, ਜਿਹੜਾ ਸਭ ਤੋਂ ਕਧਿੱਤੀ ਬੰਦਾ ਕਹਿੰਦੇ ਹੁੰਦੇ, ਜਿਹੜਾ ਸਭ ਤੋਂ ਵੱਧ ਸ਼ਰਾਰਤਾਂ ਕਰਦਾ ਹੁੰਦਾ, ਅੱਧ ਖੜ ਜਿਹੀ ਉਮਰ ਦਾ ਬੰਦਾ ਹੁੰਦਾ। ਉਹ ਆ ਜਾਂਦਾ ਅਤੇ ਉਹ ਕਹਿੰਦਾ ਵੀ ਸ਼ਰਤ ਲਾ ਲਓ, ਕਹਿੰਦਾ ਘਰੇ ਜਾ ਕੇ ਜਿਹੜੀ ਚੀਜ਼ ਨੂੰ ਹੱਥ ਲਾਉਂਗੇ, ਮਤਲਬ ਜਿਹੜਾ ਬੰਦਾ ਹਾਰ ਗਿਆ ਤਾਂ ਜਿੱਤਿਆ ਹੋਇਆ ਬੰਦਾ ਉਹਦੇ ਘਰੇ ਜਾਊਗਾ, ਜਿਹੜੀ ਚੀਜ਼ ਨੂੰ ਹੱਥ ਲਾ ਦੂਗਾ ਉਹ ਚੀਜ਼ ਉਹਦੀ ਹੋ ਜਾਊਗੀ। ਚਲੋ ਭਾਈ ਸਾਰੇ ਜਾਣੇ ਕਹਿੰਦੇ ਡਨ ਹੈ, ਕੰਮ ਓਕੇ ਹੈ, ਸ਼ਰਤ ਲੱਗ ਜਾਂਦੀ ਹੈ। ਅਤੇ ਉਹ ਵਪਾਰੀ ਤਾਂ ਉੱਥੇ ਉਹਨਾਂ ਨਾਲ ਗੱਲਾਂ ਮਾਰੀ ਜਾਂਦਾ ਹੁੰਦਾ। ਪਿੱਛੋਂ ਦੀ ਜਿਹੜਾ ਇਹ ਬੰਦਾ ਸ਼ਰਾਰਤੀ ਹੁੰਦਾ ਇਹ ਉਹ ਵਪਾਰੀ ਦੇ ਘਰੇ ਜਾਂਦਾ। ਵਪਾਰੀ ਦੀ ਘਰ ਵਾਲੀ ਹੈ ਜਿਹੜੀ ਉਹ ਘਰੇ ਇਕੱਲੀ ਹੁੰਦੀ ਆ। ਉਹ ਕਹਿੰਦਾ ਭਾਈ ਕੀ, ਕਹਿੰਦੇ ਜੀ ਵਪਾਰੀ ਆਇਆ, ਕਹਿੰਦੇ ਕੀ ਕੁਛ ਲੈ ਕੇ ਆਇਆ ਐਤਕੀ, ਵੀ ਤੁਹਾਨੂੰ ਤਾਂ ਖਾਣ ਪੀਣ ਨੂੰ ਵਾਹਵਾ ਸਮਾਨ ਲਿਆਇਆ ਹੋਊਗਾ। ਉਹ ਕਹਿੰਦੀ ਨਹੀਂ ਜੀ, ਉਹ ਤਾਂ ਕੁਛ ਨਹੀਂ ਲੈ ਕੇ ਆਇਆ ਐਤਕੀ, ਤਾਂ ਕਹਿੰਦਾ ਸੀ ਵੀ ਬਸ ਆਹ ਬੀਜ ਲੈ ਕੇ ਆਇਆ ਇੱਕ, ਇਹ ਨੇ ਜਿਹੜੇ ਵੀ ਮਹੀਨੇ 'ਚ ਇਹਨਾਂ ਦੇ ਫਰੂਟ ਲੱਗਣ ਲੱਗ ਜੂ, ਪਤਾ ਨਹੀਂ ਕੀ ਗੱਲਾਂ ਕਰਦੇ ਸੀਗੇ।
ਉਹ ਕਹਿੰਦਾ ਅੱਛਾ, ਕਹਿੰਦਾ ਕਿਹੜੇ ਫਰੂਟ ਲੈ ਕੇ ਆਇਆ? ਉਹ ਵਪਾਰੀ ਨੇ ਕੀ ਕੀਤਾ, ਆਪਣੇ ਘਰ ਵਾਲੀ ਨੂੰ ਆ ਕੇ ਦੇਤੇ ਸੀ। ਉਹ ਕੀ ਕਰਦੀ ਆ, ਓਟੇ ਦੇ ਉੱਤੇ ਸਾਰੇ ਬੀਜ ਆ ਜਿਹੜੇ ਇੱਕ ਪਿੱਤਲ ਦੀ ਡੱਬੀ ਦੇ ਵਿੱਚ ਪਏ ਹੁੰਦੇ ਆ, ਉੱਥੇ ਰੱਖ ਦਿੰਦੀ ਆ। ਤੇ ਇਸ ਤੋਂ ਬਾਅਦ ਉਹ ਬੰਦਾ ਉਹਨਾਂ ਨੂੰ ਕਹਿੰਦਾ, ਜਿਹੜਾ ਅੱਧਖੜ ਉਮਰ ਦਾ ਬੰਦਾ ਆਇਆ ਹੁੰਦਾ ਉਹਦੇ ਘਰੇ, ਉਹ ਕਹਿੰਦਾ ਵੀ ਵਪਾਰੀ ਕਦੋਂ ਆਊਗਾ, ਮੈਂ ਤਾਂ ਉਹਨੂੰ ਮਿਲਣ ਆਇਆ ਸੀਗਾ। ਉਹ ਕਹਿੰਦਾ ਜੀ ਉਹ ਤਾਂ ਇੱਥੇ ਬਾਹਰ ਹੀ ਕਿਤੇ ਪਿੰਡ 'ਚ ਹੀ ਗਿਆ ਹੋਣਾ, ਉਹ ਆ ਜਾਊਗਾ, ਤੁਹਾਨੂੰ ਮਿਲ ਲੂਗਾ, ਤੇ ਤੁਸੀਂ ਬਹਿ ਜਾਓ ਥੋੜ੍ਹਾ ਜਿਹਾ ਚਿਰ ਉਹਦੀ ਉਡੀਕ ਕਰ ਲਓ। ਇੰਨੇ ਨੂੰ ਜਿਹੜੀ ਵਪਾਰੀ ਦੀ ਘਰ ਵਾਲੀ ਹੁੰਦੀ ਆ, ਉਹਨੂੰ ਪੀਣ ਨੂੰ ਚਾਹ ਚੂਹ ਫੜਾ ਕੇ ਅੰਦਰ ਆਪਦੇ ਕੰਮ ਕਰਨ ਲੱਗ ਜਾਂਦੀ ਆ। ਉਹ ਮੰਜੇ 'ਤੇ ਬੈਠਾ ਬੈਠਾ ਕੀ ਕਰਦਾ, ਜਿਹੜੀ ਉਹ ਡੱਬੀ ਪਈ ਹੁੰਦੀ ਆ ਪਿੱਤਲ ਦੀ, ਉਹਨੂੰ ਚੱਕ ਕੇ ਚੁੱਲ੍ਹੇ 'ਚ ਸਿੱਟ ਦਿੰਦਾ ਹੁੰਦਾ। ਚੁੱਲ੍ਹੇ 'ਚ ਅੱਗ ਮੱਚੀ ਜਾਂਦੀ ਸੀ, ਨਾਲ ਦੀ ਨਾਲ ਜਿਹੜੇ ਬੀਆਂ ਨੂੰ ਸੇਕ ਲੱਗ ਜਾਂਦਾ। ਉਹ ਜਦੋਂ ਸੇਕ ਲੱਗ ਗਿਆ, ਚੱਕ ਕੇ ਉਹਨਾਂ ਨੂੰ ਫੇਰ ਓਟੇ 'ਤੇ ਰੱਖ ਦਿੰਦਾ। ਇਹ ਤੋਂ ਬਾਅਦ ਉਹ ਚਾਹ ਪੀ ਕੇ ਉੱਥੋਂ ਨਿਕਲ ਆਉਂਦਾ, ਕਹਿੰਦਾ ਭਾਈ ਉਹ ਤਾਂ ਮੈਨੂੰ ਲੱਗਦਾ ਵਪਾਰੀ ਲੇਟ ਆਊਗਾ, ਮੈਂ ਫੇਰ ਆ ਕੇ ਮਿਲਦਾ। ਉਹ ਚਲੋ ਜੀ ਆਪਦੇ ਵਾਪਸ ਆ ਜਾਂਦਾ। ਦੂਜੇ ਦਿਨ ਸਾਰੇ ਪਿੰਡ 'ਚ ਗੱਲ ਉੱਡ ਜਾਂਦੀ ਆ ਵੀ ਜਿਹੜਾ ਛੜਾ ਗਾ, ਜੇ ਵਪਾਰੀ ਹਾਰ ਗਿਆ ਤਾਂ ਛੜਾ ਵਪਾਰੀ ਦੀ ਘਰ ਵਾਲੀ ਨੂੰ ਜਾ ਕੇ ਹੱਥ ਲਾਊਗਾ ਤੇ ਉਹਦੀ ਘਰ ਵਾਲੀ ਛੜੇ ਦੀ ਹੋ ਜਾਊਗੀ, ਜੇ ਉਹਦੇ ਬੀਅ ਹਰੇ ਨਾ ਹੋਏ। ਤੇ ਦੂਜੇ ਪਾਸੇ ਜਿਹੜਾ ਵਪਾਰੀ ਹੁੰਦਾ, ਉਹਨੂੰ ਐਂ ਲੱਗਦਾ ਹੁੰਦਾ ਵੀ ਮੈਂ ਇਹਦੇ ਘਰੋਂ ਸਾਰੀਆਂ ਮੱਝਾਂ ਖੋਲ੍ਹ ਲਿਆਊਂਗਾ। ਹਾਂ ਕਿ ਸ਼ਰਤ ਲੱਗ ਜਾਂਦੀ ਆ, ਪਿੰਡ 'ਚ ਹਾਹਾਕਾਰ ਮੱਚ ਜਾਂਦੀ ਆ। ਤੇ ਅਗਲੇ ਦਿਨ ਪਿੰਡ ਦੇ ਜਿਹੜੇ ਬੰਦਿਆਂ ਨੇ ਸ਼ਰਤ ਲਾਈ ਹੁੰਦੀ ਆ, ਸਾਰੇ ਇਕੱਠ ਕਰਕੇ ਕਹਿੰਦੇ ਚਲੋ ਜੀ, ਕਹਿੰਦੇ ਬੀਜ ਬੀਜਦੇ ਆ। ਹਾਂ ਕਿ ਉਹ ਬੀਜ ਬੀਜ ਦਿੰਦੇ ਆ ਭਾਈ। ਇੱਕ ਦਿਨ ਲੰਘਦਾ, ਦੋ ਦਿਨ ਲੰਘਦਾ, ਤਿੰਨ ਦਿਨ ਲੰਘਦੇ ਆ, ਬੀਜ ਹਰੇ ਨਹੀਂ ਹੁੰਦੇ। ਵਪਾਰੀ ਨੂੰ ਚਿੰਤਾ ਹੋਣ ਲੱਗ ਜਾਂਦੀ ਵੀ ਚੱਕਰ ਪੈ ਗਿਆ ਕੋਈ, ਬੀਜ ਤਾਂ ਹਰੇ ਨਹੀਂ ਹੋਏ। ਤੇ ਸਾਰੇ ਪਿੰਡ 'ਚ ਉਹਨੇ ਗੱਲ ਸੁਣੀ ਹੁੰਦੀ ਆ ਵੀ ਛੜਾ ਕੇ ਉਹਦੀ ਘਰ ਵਾਲੀ ਨੂੰ ਹੱਥ ਲਾਊਗਾ ਤੇ ਉਹਦੀ ਘਰ ਵਾਲੀ ਉਹਦੀ ਹੋ ਜੂਗੀ। ਇੱਥੇ ਇੱਕ ਸ਼ਰਤ ਦੇ ਵਿੱਚ ਉਹਨੇ ਹੋਰ ਚੀਜ਼ ਵੀ ਰੱਖੀ ਹੁੰਦੀ ਆ ਵੀ ਘਰ ਦੇ ਵਿੱਚ ਜਿਹੜੀਆਂ ਵੀ ਚੀਜ਼ਾਂ ਪਈਆਂ ਉਹ ਘਰ ਦੇ ਵਿੱਚ ਹੀ ਰਹਿਣਗੀਆਂ, ਪਸ਼ੂ ਡੰਗਰ, ਘਰ ਦੇ ਪਰਿਵਾਰ ਮੈਂਬਰ ਸਾਰੇ ਇੱਕ ਉਦੋਂ ਉਸ ਟਾਈਮ 'ਤੇ ਇਕੱਠੇ ਹੋਣਗੇ ਜਦੋਂ ਸ਼ਰਤ ਜਿਹੜਾ ਵੀ ਬੰਦਾ ਹਾਰੂਗਾ, ਹੈ ਨਾ। ਹੁਣ ਕੀ ਹੁੰਦਾ, ਇਸ ਤੋਂ ਬਾਅਦ 4-5 ਦਿਨ ਲੰਘਦੇ ਨੇ, ਬੀਜ ਹਰੇ ਹੁੰਦੇ ਨਹੀਂ। ਭਾਈ ਵਪਾਰੀ ਨੂੰ ਤਾਂ ਚਿੰਤਾ ਲੱਗ ਜਾਂਦੀ ਆ। ਵਪਾਰੀ ਕਹਿੰਦਾ ਵੀ ਮੈਂ ਪੰਗਾ ਲੈ ਲਿਆ, ਕਹਿੰਦਾ ਬਾਬੇ ਨੇ ਮੈਨੂੰ ਇੱਕ ਗੱਲ ਦੱਸੀ ਸੀ, ਮੈਂ ਉਹ 'ਤੇ ਰਿਹਾ ਨਹੀਂ ਅਤੇ ਸ਼ਰਤ ਲਾ ਲਈ ਜਾ ਕੇ ਮੈਂ ਉੱਥੇ। ਉਹ ਕੀ ਕਰਦਾ ਵੀ ਅਗਲੇ ਦਿਨ ਵਪਾਰੀ ਕੀ ਕਰਦਾ, ਤੜਕੇ ਚਾਹ ਚੂਹ ਪੀ ਕੇ ਉਹ ਬਾਬੇ ਨੂੰ ਲੱਭਣ ਵਗ ਜਾਂਦਾ ਧੌਲੇ ਪਿੰਡ 'ਚ। ਉੱਥੇ ਜਾ ਕੇ ਪੁੱਛਦਾ ਭਾਈ, ਬੱਚੇ ਖੇਡੀ ਜਾਂਦੇ ਹੁੰਦੇ ਨੇ, ਉਹਨੂੰ ਕਹਿੰਦਾ ਵੀ ਗੱਜਣ ਸਿੰਘ ਦਾ ਘਰ ਕਿਹੜਾ? ਉਹ ਕਹਿੰਦੇ ਅਸੀਂ ਕਿਉਂ ਦੱਸੀਏ। ਉਹ ਕਹਿੰਦਾ ਮੈਂ ਤੁਹਾਨੂੰ ਬਹੁਤੀਆਂ ਰਿਉੜੀਆਂ ਲੈ ਕੇ ਦੂੰਗਾ। ਬੱਚਿਆਂ ਨੂੰ ਲਾਲਚ ਆ ਜਾਂਦਾ ਅਤੇ ਬੱਚੇ ਦੱਸ ਦਿੰਦੇ ਨੇ ਵੀ ਆਹ ਘਰ ਗੱਜਣ ਸਿੰਘ ਦਾ, ਜਿਹੜਾ ਉਹ ਬੁੜਾ ਬੰਦਾ ਗਾ, ਉਹਨੇ ਘਰ ਨੂੰ ਲੱਗਿਆ ਹੁੰਦਾ ਜਿੰਦਾ। ਹੁਣ ਬੱਚੇ ਕਹਿੰਦੇ ਵੀ ਅਸੀਂ ਤੈਨੂੰ ਘਰ ਦੱਸਤਾ, ਤੂੰ ਸਾਨੂੰ ਰਿਉੜੀਆਂ ਲੈ ਕੇ ਦੇ। ਉਹ ਦੁਕਾਨ 'ਤੇ ਜਾਂਦੇ ਨੇ ਅਤੇ ਦੁਕਾਨ ਵਾਲੇ ਨੂੰ ਕਹਿੰਦਾ ਲਓ ਜੀ ਇਹਨਾਂ ਨੂੰ ਕਿੱਲੋ ਰਿਉੜੀਆਂ ਪਾ ਦਿਓ। ਦੁਕਾਨ ਵਾਲਾ ਕੀ ਕਰਦਾ, ਵੱਟਾ ਰੱਖਦਾ ਇੱਕ ਪਾਸੇ, ਕਿੱਲੋ ਰਿਉੜੀਆਂ ਉਹਨਾਂ ਨੂੰ ਜੋਖ ਦਿੰਦਾ। ਬੱਚੇ ਕਹਿੰਦੇ ਅਸੀਂ ਬਹੁਤੀਆਂ ਲੈਣੀਆਂ ਨੇ, ਕਿੱਲੋ ਨਹੀਂ ਲੈਣੀਆਂ। ਉਹ ਕਹਿੰਦਾ ਚੰਗਾ 10 ਕਿੱਲੋ ਕਰ ਦੇ। ਬੱਚੇ ਫੇਰ ਕਹਿੰਦੇ ਅਸੀਂ ਤਾਂ ਬਹੁਤੀਆਂ ਲੈਣੀਆਂ ਨੇ। ਉਹ ਕਹਿੰਦਾ 50 ਕਿੱਲੋ ਕਰ ਦੇ। ਬੱਚੇ ਕਹਿੰਦੇ ਅਸੀਂ ਤਾਂ ਬਹੁਤੀਆਂ ਲੈਣੀਆਂ ਨੇ। ਉਹ ਕਹਿੰਦਾ ਢੇਰ ਲਾ ਦੇ ਸਾਰਾ। ਉਹ ਕਹਿੰਦਾ ਨਾ, ਅਸੀਂ ਤਾਂ ਬਹੁਤੀਆਂ ਲੈਣੀਆਂ ਨੇ, ਅਸੀਂ ਤਾਂ ਢੇਰ ਵੀ ਨਹੀਂ ਲੈਣਾ। ਹਾਂ ਕਿ ਇਹਨਾਂ ਨੇ ਤੂੰ ਤੂੰ ਮੈਂ ਮੈਂ ਹੁੰਦੀ ਆ ਬੱਚਿਆਂ ਨਾਲ, ਅਤੇ ਪਿੰਡ ਦੇ ਹੋਰ ਲੋਕ ਇਕੱਠੇ ਹੋ ਜਾਂਦੇ ਨੇ। ਪਿੰਡ ਦੇ ਲੋਕ ਤਾਂ ਭਾਈ ਉਹ ਵਪਾਰੀ ਨੂੰ ਬੰਨ੍ਹ ਲੈਂਦੇ ਨੇ ਖੰਭੇ ਨਾਲ ਦੁਕਾਨ ਦੇ ਕੋਲ ਹੀ, ਉਹਨੂੰ ਕੁੱਟਣਾ ਹੀ ਸ਼ੁਰੂ ਕਰਨ ਲੱਗਦੇ ਨੇ। ਹਜੇ ਕਿ ਉੱਧਰੋਂ ਗੱਜਣ ਸਿੰਘ ਆ ਜਾਂਦਾ। ਗੱਜਣ ਸਿੰਘ ਆ ਕੇ ਕਹਿੰਦਾ ਵੀ ਕੀ ਹੋ ਗਿਆ ਭਾਈ, ਤੁਸੀਂ ਇਹਨੂੰ ਕੁੱਟੀ ਕਿਉਂ ਜਾਂਦੇ ਹੋ? ਉਹ ਕਹਿੰਦਾ ਜੀ ਇਹਦੇ ਨਾਲ ਸ਼ਰਤ ਲੱਗੀ ਸੀ ਬਹੁਤੀਆਂ ਰਿਉੜੀਆਂ ਦੀ ਅਤੇ ਹੁਣ ਮੁੱਕਰਦਾ। ਉਹ ਗੱਜਣ ਸਿੰਘ ਕਹਿੰਦਾ ਭਾਈ ਤੂੰ ਤਾਂ ਉਹੀ ਮੁੰਡਾ ਜਿਹੜਾ ਮੈਨੂੰ ਉੱਦੇ ਮਿਲਿਆ ਸੀ।
ਉਹ ਫਿਰ ਵਪਾਰੀ ਦੱਸਦਾ, ਕਹਿੰਦਾ ਵੀ ਬਾਬਾ ਜੀ ਮੈਂ ਤਾਂ ਤੁਹਾਡੀਆਂ ਦੋ ਗੱਲਾਂ, ਤੁਸੀਂ ਤਿੰਨ ਗੱਲਾਂ ਕਹੀਆਂ ਸੀ, ਮੈਂ ਤਾਂ ਉਹਨਾਂ 'ਤੇ ਅਮਲ ਨਹੀਂ ਕੀਤਾ ਹੈਗਾ। ਉਹ ਕਹਿੰਦਾ ਚੱਲ ਕੋਈ ਨਹੀਂ ਭਾਈ, ਕਹਿੰਦਾ ਮੈਂ ਇਸੇ ਚੀਜ਼ ਦਾ 100 ਰੁਪਈਆ ਲੈਂਦਾ, ਕਹਿੰਦਾ ਮੈਂ ਤੈਨੂੰ ਇਹਦੇ ਹੱਲ ਵੀ ਦੱਸੂੰਗਾ। ਉਹ ਕਹਿੰਦਾ ਲਓ ਬਾਬਾ ਜੀ, ਮੈਂ ਇਹਨਾਂ ਨਾਲ ਸ਼ਰਤ ਲਾਈ ਸੀਗੀ ਵੀ ਤੁਹਾਨੂੰ ਬਹੁਤੀਆਂ ਰਿਉੜੀਆਂ ਲੈ ਕੇ ਦਊਂ, ਹੁਣ ਇਹ ਨਾ ਕਿੱਲੋ 'ਤੇ ਮੰਨਦੇ ਨੇ ਨਾ ਇਹ ਢੇਰੀ 'ਤੇ ਮੰਨਦੇ ਨੇ। ਉਹ ਕਹਿੰਦਾ ਕੋਈ ਨਹੀਂ ਭਾਈ। ਉਹ ਕੀ ਕਰਦਾ, ਦੁਕਾਨ ਦੇ ਵਿੱਚ ਵੜਦਾ ਅਤੇ ਦੁਕਾਨ ਵਾਲੇ ਨੂੰ ਕਹਿੰਦਾ ਹਾਂ ਬਈ, ਕਹਿੰਦਾ ਐਂ ਕਰ, ਇੱਕ ਪਾਸੇ ਤੱਕੜੀ ਦੇ ਤਾਂ ਅੱਧਾ ਕਿੱਲੋ ਪਾ ਦੇ, ਇੱਕ ਪਾਸੇ ਤੱਕੜੀ ਦੇ ਕਿੱਲੋ ਪਾ ਦੇ। ਜਦੋਂ ਤੱਕੜੀ ਦੇ ਮੂਹਰੇ ਦੁਕਾਨਦਾਰ ਚੱਕ ਕੇ ਤੱਕੜੀ ਸਾਹਮਣੇ ਕਰਦਾ ਤਾਂ ਕਿੱਲੋ ਵਾਲਾ ਪਾਸਾ ਭਾਰੇ ਹੋ ਜਾਂਦਾ। ਫਿਰ ਉਹ ਗੱਜਣ ਸਿੰਘ ਪੁੱਛਦਾ, ਕਹਿੰਦਾ ਹਾਂ ਵੀ ਦੱਸੋ, ਕਹਿੰਦਾ ਕਿਹੜੀਆਂ ਬਹੁਤੀਆਂ ਨੇ? ਉਹ ਕਹਿੰਦਾ ਜਿਹੜੇ ਕਿੱਲੋ ਵਾਲੇ ਪਾਸੇ ਹੱਥ ਕਰਕੇ ਕਹਿੰਦਾ ਵੀ ਆਹ ਬਹੁਤੀਆਂ ਨੇ। ਕਹਿੰਦਾ ਲਓ ਫਿਰ ਕਿੱਲੋ ਚੱਕੋ। ਦੁਕਾਨ ਵਾਲੇ ਨੂੰ ਕਹਿੰਦਾ ਬਾਕੀ ਢੇਰੀ ਆਪਦੀ ਸਾਂਭ ਲਾ ਭਾਈ। ਕਿੱਲੋ ਰਿਉੜੀਆਂ ਉਹਨਾਂ ਨੂੰ ਦੇ ਦਿੰਦੇ ਅਤੇ ਉਹ ਵਗ ਜਾਂਦੇ ਨੇ ਜਵਾਕ। ਇਸ ਤੋਂ ਬਾਅਦ ਉਹ ਗੱਜਣ ਸਿੰਘ ਦੇ ਘਰੇ ਜਾਂਦਾ ਗਾ, ਗੱਜਣ ਸਿੰਘ ਨੂੰ ਚਾਹ ਚੂਹ ਪਿਆਉਂਦਾ ਅਤੇ ਉਹ ਦੱਸਦਾ ਗਾ ਆਪਣੀ ਵਾਰਤਾਲਾਪ। ਜਿਹੜਾ ਆਪਣਾ ਵਪਾਰੀ ਹੁੰਦਾ, ਉਹ ਕਹਿੰਦਾ ਵੀ ਮੈਂ ਜੀ ਪਿੰਡ 'ਚ ਸ਼ਰਤ ਲਾ ਬੈਠਾ ਪਹਿਲਾਂ ਹੀ ਜਾ ਕੇ, ਅਤੇ ਮੈਂ ਬੀਜ ਖਰੀਦੇ ਸੀ, ਐਂ ਕਰਕੇ ਗੱਲ ਸੀ ਵੀ ਮੈਂ ਮਹੀਨੇ ਦੇ ਵਿੱਚ ਉਹਨਾਂ ਨੂੰ ਫਲ ਖਵਾਉਣੇ ਸੀ ਪਿੰਡ ਵਾਲਿਆਂ ਨੂੰ। ਅਤੇ ਕਹਿੰਦਾ ਵੀ ਹੁਣ ਇੱਕ ਛੜੇ ਬੰਦੇ ਨਾਲ ਸ਼ਰਤ ਲੱਗੀ ਆ ਅਤੇ ਕਹਿੰਦਾ ਮੈਨੂੰ ਡਰ ਆ ਵੀ ਕਿਤੇ ਉਹ ਮੇਰੀ ਜਨਾਨੀ ਨੂੰ ਨਾ ਲੈ ਜੇ ਹੱਥ ਲਾ ਕੇ ਵੀ। ਅਤੇ ਉਹ ਕਹਿੰਦੇ ਵੀ ਚੱਲ ਕੋਈ ਨਹੀਂ, ਕਹਿੰਦਾ ਇਹਦਾ ਹੱਲ ਵੀ ਹੈਗਾ ਮੇਰੇ ਕੋਲ। ਉਹ ਕਹਿੰਦਾ ਜੀ ਪਰ ਮੈਂ ਡਰਿਆ ਹੋਇਆ, ਕਹਿੰਦਾ ਵੀ ਮੈਂ ਆਪਦੀ ਘਰ ਵਾਲੀ ਨੂੰ ਹਾਰ ਗਿਆ। ਉਹ ਕਹਿੰਦਾ ਤੂੰ ਹਜੇ ਹਾਰਿਆ ਨਹੀਂ, ਕਹਿੰਦਾ ਤੂੰ ਹਜੇ ਚਿੰਤਾ ਨਾ ਕਰ, ਮੈਂ ਹੈਗਾ, ਇਹ ਚੀਜ਼ ਦਾ ਮੈਂ ਹੱਲ ਕਰਕੇ ਦੂੰ। ਗੱਜਣ ਸਿੰਘ ਕਹਿੰਦਾ ਵੀ ਚੱਲ ਤੂੰ ਘਰੇ ਚੱਲ, 2 ਦਿਨਾਂ ਬਾਅਦ ਮੈਂ ਆਊਂਗਾ, 2 ਦਿਨਾਂ ਬਾਅਦ ਤੇਰੀ ਸ਼ਰਤ ਦੀ ਉੱਥੇ ਜਿਹੜੀ ਮਤਲਬ ਰਿਜ਼ਲਟ ਨਿਕਲਣਾ ਨਾ, ਨਿਲਾਮੀ ਹੋਣੀ ਹੈ ਜਿਹੜੀ ਵੀ ਚੀਜ਼ ਦੀ। ਉਹ ਕਹਿੰਦਾ ਜੀ ਚਲੋ ਠੀਕ ਹੈ ਭਾਈ। ਸਾਰਾ ਉੱਥੇ ਪਿੰਡ ਇਕੱਠਾ ਹੋਇਆ ਪਿਆ ਹੁੰਦਾ ਉਹਦੇ ਘਰ ਦੇ ਬਾਹਰ ਵਪਾਰੀ ਦੇ। ਕਹਿੰਦੇ ਵੀ ਅੱਜ ਤਾਂ ਛੜਾ ਕਹਿੰਦੇ ਇਹਦੀ ਵਪਾਰੀ ਦੀ ਘਰ ਵਾਲੀ ਨੂੰ ਨਾਲ ਲੈ ਕੇ ਜਾਊਗਾ। ਹਾਂ ਕੀ ਹੁੰਦਾ ਕੀ ਹੈ, ਇਹ ਤੋਂ ਬਾਅਦ ਗੱਜਣ ਸਿੰਘ ਬੁੜਾ ਪਹੁੰਚ ਜਾਂਦਾ ਉੱਥੇ। ਕਹਿੰਦਾ ਹਾਂ ਭਾਈ ਕੀ ਹੋ ਗਿਆ? ਉਹ ਕਹਿੰਦੇ ਇਸ ਤਾਂ ਇਕੱਠ ਕੀਤਾ ਹੋਇਆ ਵੀ ਵਪਾਰੀ ਦੇ ਘਰੇ ਜਾਣਾ ਅਤੇ ਉਹਦੇ ਘਰੇ ਆਹ ਇੱਕ ਸ਼ਰਤ ਲਾਈ ਸੀ, ਉਹਦਾ ਨਿਬੇੜਾ ਕਰਨ ਚੱਲੇ ਹਾਂ, ਵੀ ਉਹਦਾ ਰਿਜ਼ਲਟ ਦੇਣ ਚੱਲੇ ਹਾਂ। ਉਹ ਕਹਿੰਦਾ ਭਾਈ ਜਾਣ ਤਾਂ ਮੈਂ ਵੀ ਇਹੀ ਕਰਨ ਆਇਆ, ਕਹਿੰਦਾ ਮੈਂ ਵੀ ਇਹ ਵੰਡ ਹੀ ਕਰਾਉਣ ਆਇਆ ਵੀ ਕਿਹੜਾ ਜਿੱਤਦਾ ਉਹਨੂੰ ਇਨਾਮ ਹੀ ਦਿਵਾਉਣ ਆਇਆ। ਕਹਿੰਦਾ ਚਲੋ ਆਪਾਂ ਸਾਰੇ ਚੱਲਾਂਗੇ। ਕਹਿੰਦਾ ਇੱਕ ਵਾਰੀ ਮੈਂ ਉਹਨਾਂ ਦੇ ਘਰੇ ਜਾ ਆਵਾਂ, ਮੈਂ ਤਾਂ ਉਹਨਾਂ ਦਾ ਰਿਸ਼ਤੇਦਾਰ ਹਾਂ। ਉਹ ਬਜ਼ੁਰਗ ਕੀ ਕਰਦਾ ਭਾਈ, ਉਹਨਾਂ ਦੇ ਘਰੇ ਜਾਂਦਾ ਵਪਾਰੀ ਕੇ। ਉਹ ਕਹਿੰਦਾ ਭਾਈ, ਕਹਿੰਦਾ ਹੁਣ ਪਿੰਡ 'ਚ ਆਪਾਂ ਗੱਲ ਤਾਂ ਸੁਣ ਹੀ ਲੈਤੀ ਵੀ ਉਹ ਬੰਦਾ ਕਿਹੜੀ ਚੀਜ਼ ਨੂੰ ਜਾ ਕੇ ਹੱਥ ਲਾਊਗਾ, ਵੀ ਸਿੱਧਾ ਪਤਾ ਲੱਗ ਜਾਂਦਾ ਵੀ ਵਪਾਰੀ ਦੀ ਘਰ ਵਾਲੀ ਨੂੰ ਹੱਥ ਲਾਊਗਾ। ਉਹ ਕਹਿੰਦੇ ਵੀ ਐਂ ਕਰੋ ਫਿਰ ਇਹਦਾ ਮੈਂ ਹੱਲ ਕਰਦਾ। ਉਹ ਕੀ ਕਰਦਾ, ਵਪਾਰੀ ਦੀ ਘਰ ਵਾਲੀ ਨੂੰ ਕਹਿੰਦਾ ਭਾਈ ਤੂੰ ਐਂ ਕਰ, ਆਪਦੇ ਚੰਗੀ ਤਰ੍ਹਾਂ ਤਿਆਰ ਹੋ ਜਾ, ਪੂਰੀ ਸੋਹਣੀ ਬਣ ਕੇ, ਸੁਰਖੀ ਬਿੰਦੀ ਲਾ ਕੇ, ਚੰਗੇ ਸਭ ਤੋਂ ਨਵਾਂ ਕੱਪੜਾ ਪਾ ਕੇ, ਗਲ 'ਚ ਹਾਰ ਪਾ ਕੇ ਕੋਠੇ 'ਤੇ ਬਹਿ ਜਾ। ਕਹਿੰਦੇ ਠੀਕ ਹੈ ਜੀ। ਉਹਨੂੰ ਕੋਠੇ 'ਤੇ ਬਿਠਾ ਦਿੰਦੇ ਨੇ। ਇਹ ਤੋਂ ਬਾਅਦ ਉਹ ਵਪਾਰੀ ਨੂੰ ਕਹਿੰਦਾ ਵੀ ਤੂੰ ਕੋਈ ਵੱਡੀ ਸਾਰੀ ਮੋਹੜੀ ਲੈ ਕੇ ਆ ਕਹਿੰਦਾ। ਅਤੇ ਉਹ ਕੀ ਕਰਦਾ, ਸੂਲਾਂ ਵਾਲੀ ਮੋਹੜੀ ਲਿਆਉਂਦਾ ਵਪਾਰੀ। ਉਹ ਕਹਿੰਦਾ ਆਹ ਚੱਕ ਇਹਨਾਂ ਨੂੰ ਪੌੜੀਆਂ 'ਚ ਲਾ ਦੇ ਅਤੇ ਤੇਰੀ ਘਰ ਵਾਲੀ ਨੂੰ ਕਹਿੰਦਾ ਕੋਠੇ 'ਤੇ ਬਿਠਾ ਦੇ। ਹੁਣ ਸ਼ਰਤ ਦਾ ਰਿਜ਼ਲਟ ਆਉਣਾ ਹੁੰਦਾ ਹੈ ਨਾ, ਅਤੇ ਵਪਾਰੀ ਹਾਰਿਆ ਹੁੰਦਾ, ਤਾਂ ਸਾਰਾ ਪਿੰਡ ਇਕੱਠਾ ਹੋ ਕੇ ਦੇਖਣ ਆ ਜਾਂਦਾ ਵੀ ਕੀ ਰਿਜ਼ਲਟ ਨਿਕਲਦਾ। ਉਹ ਕਹਿੰਦੇ ਲਓ ਭਾਈ, ਉਹ ਬੈਠੀ ਇਹਦੀ ਘਰ ਵਾਲੀ, ਆਹ ਇਹਨਾਂ ਦੀਆਂ ਮੱਝਾਂ ਖੜ੍ਹੀਆਂ ਨੇ, ਆਹ ਇਹਨਾਂ ਦੇ ਟਰੈਕਟਰ ਖੜ੍ਹੇ ਨੇ, ਹੁਣ ਦੇਖੋ ਬਈ ਕਿਹਨੇ ਕਿਹੜੀ ਚੀਜ਼ ਨੂੰ ਹੱਥ ਲਾਉਣਾ।
ਹੁਣ ਉਹ ਜਦੋਂ ਇੰਨੀ ਸੋਹਣੀ ਉਹਦੀ ਘਰ ਵਾਲੀ ਬਣੀ ਬੈਠੀ ਹੁੰਦੀ ਹੈ ਤਾਂ ਛੜੇ ਦੇ ਦਿਮਾਗ 'ਚ ਲਾਲਚ ਆ ਜਾਂਦਾ। ਉਹ ਕੀ ਕਰਦਾ, ਉਹ ਉਹਨੂੰ ਕਹਿੰਦੇ ਵੀ ਚੱਲ ਭਾਈ ਲਾ ਕਿਹੜੀ ਚੀਜ਼ ਨੂੰ ਹੱਥ ਲਾਉਣਾ, ਉਹ ਤੇਰੀ ਹੋ ਜੂਗੀ। ਹੁਣ ਉਹ ਛੜਾ ਕੀ ਕਰਦਾ ਗਾ, ਪੂਰਾ ਕਾਹਲੀ ਦੇ ਵਿੱਚ ਜਾਂਦਾ, ਪੌੜੀਆਂ 'ਚੋਂ ਡਾਹਣਾ ਖਿੱਚ ਕੇ ਪਰੇ ਕਰ ਦਿੰਦਾ ਤੇ ਪੌੜੀਆਂ ਚੜ੍ਹਨ ਲੱਗਦਾ। ਤਾਂ ਗੱਜਣ ਬਾਬਾ ਕਹਿੰਦਾ ਵੀ ਇੱਦੂ ਤਾਹਾਂ ਵਾਲੀ ਪੌੜੀ 'ਤੇ ਨਾ ਪੈਰ ਧਰੀਂ। ਕਹਿੰਦਾ ਕਿਉਂ ਜੀ? ਕਹਿੰਦਾ ਆਪਣੀ ਸ਼ਰਤ ਕਾਹਦੀ ਲੱਗੀ ਸੀ? ਉਹ ਕਹਿੰਦਾ ਵੀ ਜਿਹੜੀ ਚੀਜ਼ ਨੂੰ ਹੱਥ ਲਾਊਗਾ ਬੰਦਾ ਉਹ ਉਹਦੀ ਹੋ ਜੂਗੀ। ਤੇ ਕਹਿੰਦਾ ਫਿਰ ਤੂੰ ਤਾਂ ਹੱਥ ਲਾਤਾ। ਉਹ ਹੁਣ ਛੜਾ ਕਹਿੰਦਾ ਜੀ ਮੈਂ ਕਿਹੜੀ ਚੀਜ਼ ਨੂੰ ਹੱਥ ਲਾਤਾ? ਉਹ ਕਹਿੰਦਾ ਡਾਹਣਾ ਤਾਂ ਖਿੱਚ ਲਿਆ ਤੂੰ ਸੂਲਾਂ ਵਾਲਾ। ਕਹਿੰਦਾ ਆਹ ਚੱਕ ਡਾਹਣਾ ਸੂਲਾਂ ਵਾਲਾ, ਇਹਨੂੰ ਚੱਕ ਕੇ ਲੈ ਜਾ ਆਪਦੇ ਨਾਲ, ਇਹ ਹੋ ਗਿਆ ਅੱਜ ਤੋਂ ਤੇਰਾ, ਹੋਰ ਕਿਸੇ ਚੀਜ਼ ਨੂੰ ਹੱਥ ਨਾ ਲਾਈਂ, ਤੇਰੇ ਮੌਰ ਕੁੱਟੇ ਜਾਣਗੇ। ਚਲੋ ਜੀ, ਸਾਰਾ ਪਿੰਡ ਹੈਰਾਨ ਰਹਿ ਜਾਂਦਾ ਵੀ ਇਹਨੇ ਬਾਬੇ ਨੇ ਬੜਾ ਤਕੜਾ ਕੰਮ ਕਰਤਾ। ਇਹ ਗੱਲ ਨਿਬੜ ਜਾਂਦੀ ਹੈ ਭਾਈ, ਹੈ ਨਾ। ਉਹ ਜਿਹੜਾ ਵਪਾਰੀ ਹੁੰਦਾ ਉਹਦਾ ਮਨ ਹਲਕਾ ਪੈਂਦਾ ਵੀ ਚਲੋ ਸ਼ੁਕਰ ਹੈ ਜੀ ਮੇਰੀ ਘਰ ਵਾਲੀ ਬਚ ਗਈ। 10 ਕੁ ਦਿਨ ਹੋਰ ਲੰਘਦੇ ਨੇ। ਇਹ ਤੋਂ ਬਾਅਦ ਕੀ ਹੁੰਦਾ ਵੀ ਵਪਾਰੀ ਦਾ ਜਿਹੜਾ ਪਿੰਡ ਹੁੰਦਾ ਉੱਥੇ ਕੋਈ ਕੱਟਾ ਮੱਝਾਂ ਜਿਹੜਾ ਖਰੀਦਣ ਵਾਲੇ ਆਉਂਦੇ ਹੁੰਦੇ ਆ, ਉਹ ਆ ਜਾਂਦੇ ਨੇ। ਅਤੇ ਉਹ ਉੱਥੇ ਤੁਰਿਆ ਫਿਰਦਾ ਹੁੰਦਾ, ਆਪਣਾ ਉਹ ਕਰਦਾ, ਅਤੇ ਉਹਨੂੰ ਗਰਮੀ ਗੁਰਮੀ ਕਰਕੇ ਦੌਰਾ ਪੈ ਜਾਂਦਾ ਅਤੇ ਉਹ ਡਿੱਗ ਪੈਂਦਾ। ਹੁਣ ਡਿੱਗ ਪੈਂਦਾ, ਪਿੰਡ ਦੀ ਸੱਥ 'ਚ ਜਿਹੜੇ ਬੰਦੇ ਬੈਠੇ ਹੁੰਦੇ ਆ ਬਜ਼ੁਰਗ, ਉਹ ਕਹਿੰਦੇ ਭਾਈ ਹੁਣ ਇਹਨੂੰ ਚੱਕਣਾ ਗਾ, ਕਹਿੰਦੇ ਆਪਾਂ ਤੋਂ ਤਾਂ ਚੱਕਿਆ ਜਾਣਾ ਨਹੀਂ। ਉਹ ਕਹਿੰਦੇ ਚੱਲ ਆਹ ਵਪਾਰੀ ਦਾ ਘਰ ਨੇੜੇ, ਇਹਨੂੰ ਸੱਦ ਲਿਆਉਂਦੇ ਹਾਂ, ਇਹ ਆਪੇ ਚੱਕ ਕੇ ਇਹਦਾ ਹੀਲਾ ਕਰ ਦੂਗਾ। ਉਹ ਕਹਿੰਦਾ ਐਂ ਕਰਦੇ ਵੀ ਇਹਨੂੰ ਨਹਿਰ 'ਚ ਸੁਟਾ ਦਿੰਦੇ ਹਾਂ। ਹਾਂ ਕਿ ਉਹ ਚਾਰੇ ਬੰਦੇ ਇਕੱਠੇ ਹੋ ਕੇ ਆਉਂਦੇ ਨੇ, ਉਹਦਾ ਗੇਟ ਖੜਕਾਉਂਦੇ ਨੇ ਵਪਾਰੀ ਦਾ, ਉਹਨੂੰ ਕਹਿੰਦੇ ਵੀ ਭਾਈ ਆਹ ਮੁੰਡਾ ਐਂ ਕਰਕੇ ਮਰ ਗਿਆ ਅਤੇ ਇਹਦਾ ਹੁਣ ਥੇਹ ਪਤਾ ਤਾਂ ਕੋਈ ਪਤਾ ਹੀ ਨਹੀਂ ਹੈਗਾ, ਕਹਿੰਦੇ ਇਹਨੂੰ ਚੱਕ ਕੇ ਤੁਸੀਂ ਨਹਿਰ 'ਚ ਜੇ ਸਿੱਟ ਸਕਦਾ ਤਾਂ ਸਿੱਟ ਦੇ। ਉਹ ਪਹਿਲਾਂ ਤਾਂ ਸੋਚਦਾ ਵੀ ਚਾਰ ਜਣੇ ਆ ਗਏ, ਇਹਨਾਂ ਦੀ ਗੱਲ ਮੰਨਾਂ ਜਾਂ ਨਾ ਮੰਨਾਂ। ਉਹ ਫਿਰ ਥੋੜ੍ਹਾ ਟਾਈਮ ਬੈਠਾ ਸੋਚਦਾ, ਫਿਰ ਕਹਿੰਦਾ ਵੀ ਚੱਲ ਬਾਬੇ ਨੇ ਕਿਹਾ ਸੀ ਵੀ ਜੇ ਚਾਰ ਬੰਦੇ ਪਿੰਡ ਦੇ ਕਹਿੰਦੇ ਹੋਣ ਤਾਂ ਉਹਨਾਂ ਦੀ ਗੱਲ ਮੰਨ ਲੈਣੀ ਚਾਹੀਦੀ ਆ। ਉਹ ਕਹਿੰਦਾ ਕੋਈ ਨਹੀਂ ਭਾਈ ਮੈਂ ਕਰ ਦਿੰਦਾ ਕੰਮ ਜੀ। ਉਹ ਕੀ ਕਰਦਾ, ਉਹਨੂੰ ਮੋਢੇ ਚੱਕਦਾ ਅਤੇ ਚੱਕ ਕੇ ਉਹਨੂੰ ਨਹਿਰ ਦੀ ਪਟੜੀ 'ਤੇ ਲੈ ਜਾਂਦਾ। ਉੱਥੇ ਜਦੋਂ ਲੈ ਕੇ ਜਾਂਦਾ ਤਾਂ ਉਹਦੇ ਮੋਢੇ 'ਤੇ ਕੁਛ ਚੁੱਭਦਾ। ਉਹ ਜਦੋਂ ਦੇਖਦਾ ਵੀ ਚੁੱਭਦਾ ਕੀ ਆ, ਉਹਨੂੰ ਪਟੜੀ 'ਤੇ ਜਦੋਂ ਲਾਹੁੰਦਾ ਤਾਂ ਉਹਨੂੰ ਪਤਾ ਲੱਗਦਾ ਵੀ ਉਹਦੇ ਪੈਸੇ ਪਾਏ ਹੋਏ ਸੀਗੇ ਅੰਦਰ, ਇੱਥੇ ਢਿੱਡ ਨਾਲ ਬੰਨੇ ਹੁੰਦੇ ਸੀਗੇ। ਅਤੇ ਉਹ ਭਾਈ ਪੈਸੇ ਕੱਢ ਲੈਂਦਾ ਅਤੇ ਉਹਨੂੰ ਲਾਸ਼ ਨੂੰ ਧੱਕਾ ਦੇ ਕੇ ਨਹਿਰ 'ਚ ਸਿੱਟ ਦਿੰਦਾ। ਇਹ ਤੋਂ ਬਾਅਦ ਘਰੇ ਆਉਂਦਾ ਆਉਂਦਾ ਉਹ ਸੋਚਦਾ ਵੀ ਬਾਬੇ ਦੀਆਂ ਤਾਂ ਤਿੰਨੇ ਗੱਲਾਂ ਪੱਕੀਆਂ ਰਹੀਆਂ, 100-100 ਰੁਪਇਆ ਦਿੱਤਾ, ਮੇਰਾ ਤਾਂ ਕੰਮ ਆ ਗਿਆ ਵੀ ਬਾਬੇ ਨੇ ਜਿਵੇਂ ਕਿਹਾ ਸੀ। ਉਹ ਉਹਨੂੰ ਪੈਸੇ ਵੀ ਮਿਲ ਜਾਂਦੇ ਨੇ ਉਹ ਵਪਾਰੀ ਦੇ ਨਾਲ ਜਿਹੜੇ ਬੰਨੇ ਹੁੰਦੇ ਨੇ, ਅਤੇ ਉਹਨਾਂ ਨੂੰ ਲੈ ਕੇ ਉਹ ਘਰੇ ਆ ਜਾਂਦਾ। ਇਸ ਤੋਂ ਬਾਅਦ ਉਹ ਖੁਸ਼ ਹੋ ਜਾਂਦਾ। ਇੱਦਾਂ ਵੀ ਚਲੋ ਇਹ ਤਾਂ ਇੱਕ ਕਹਾਣੀ ਹੈ, ਇਹ ਤੋਂ ਤਾਂ ਆਪਾਂ ਨੂੰ ਸਿੱਖਿਆ ਮਿਲਦੀ ਹੈ ਵੀ ਕਿੱਦਾਂ ਆਪਾਂ ਨੂੰ ਬਜ਼ੁਰਗਾਂ ਦੀਆਂ ਗੱਲਾਂ ਮੰਨਣੀਆਂ ਚਾਹੀਦੀਆਂ ਨੇ, ਜਾਂ ਇਹ ਦਿਲਚਸਪ ਜਿਹੜੀਆਂ ਕਹਾਣੀ ਹੁੰਦੀਆਂ ਇਹਨਾਂ 'ਚੋਂ ਆਪਾਂ ਨੂੰ ਸਿੱਖਣ ਨੂੰ ਬਹੁਤ ਕੁਛ ਮਿਲਦਾ। ਸੋ ਮੈਂ ਛੋਟੀ ਜਿਹੀ ਕੋਸ਼ਿਸ਼ ਕੀਤੀ ਆ, ਕਿਸੇ ਪਾਸਿਓਂ ਇਹ ਕਹਾਣੀ ਚੱਕੀ ਹੈ ਅਤੇ ਉਹਨੂੰ ਤੁਹਾਨੂੰ ਸੁਣਾਉਣ ਦੀ ਕੋਸ਼ਿਸ਼ ਕੀਤੀ ਹੈ। ਜੇ ਤੁਹਾਨੂੰ ਕਹਾਣੀ ਚੰਗੀ ਲੱਗੀ ਤਾਂ ਤੁਸੀਂ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਲਿਓ। ਜੇ ਨਾ ਚੰਗੀ ਲੱਗੀ ਕੋਈ ਗੱਲ ਨਹੀਂ, ਆਪਾਂ ਨੈਕਸਟ ਟਾਈਮ ਤੋਂ ਹੋਰ ਕੋਈ ਸੋਹਣੀ ਨਵੀਂ ਕਹਾਣੀ ਲੈ ਕੇ ਆਵਾਂਗੇ। ਦੋਸਤੋ, ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।